ਅੱਖਾਂ ਦਾ ਮੁਫਤ ਚੈੱਕਅਪ ਕੈਂਪ ਮਿਤੀ ਗਿਆਰਾਂ ਮਾਰਚ ਏਕਮ ਵਾਲੇ ਦਿਨ ਸੰਨ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਸਥਾਨ ਬਾਬਾ ਕਾਲਾ ਮੈਹਿਰ ਬੀੜ ਸਿੱਖਾਂ ਵਾਲਾ ਫਰੀਦਕੋਟ ਵਿਖੇ ਲਗਾਇਆ ਜਾ ਰਿਹਾ ਹੈ। ਇਸ ਕੈਂਪ ਵਿੱਚ ਅੱਖਾਂ ਦੇ ਮਾਹਿਰ ਡਾਕਟਰ ਦੀਪਕ ਗਰਗ, ਡਾਕਟਰ ਭੁਪਿੰਦਰ ਕੌਰ, ਡਾਕਟਰ ਮੋਨਿਕਾ ਬਲਿਆਨ ਅਤੇ ਉਹਨਾਂ ਦੀ ਟੀਮ ਮਰੀਜ਼ ਦਾ ਚੈੱਕਅਪ ਕਰਨਗੇ। ਕੈਂਪ ਦਾ ਸਮਾਂ ਸਵੇਰੇ ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਇਸ ਕੈਂਪ ਵਿੱਚ ਅੱਖਾਂ ਦੇ ਲੈਂਜ ਮੁਫਤ ਪਾਏ ਜਾਣਗੇ, ਦਵਾਈਆਂ ਅਤੇ ਐਨਕਾਂ ਵੀ ਮੁਫਤ ਦਿੱਤੀਆਂ ਜਾਣਗੀਆਂ। ਵੱਧ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਵਾਲੇ ਮਰੀਜ਼ਾਂ ਦੇ ਲੈਂਜ ਨਹੀਂ ਪਾਏ ਜਾਣਗੇ, ਉਹਨਾਂ ਨੂੰ ਸਿਰਫ ਅੱਖਾਂ ਵਿੱਚ ਪਾਉਣ ਲਈ ਦਵਾਈ ਦਿੱਤੀ ਜਾਵੇਗੀ। ਵਿਸ਼ੇਸ਼ ਨੋਟ: ਮਰੀਜ਼ ਮਾਸਕ ਲਾ ਕੇ ਆਉਣ ਜੀ ਅਤੇ ਆਧਾਰ ਕਾਰਡ ਦੀ ਇੱਕ ਫੋਟੋ ਸਟੇਟ ਕਾਪੀ ਜ਼ਰੂਰ ਲੈ ਕੇ ਆਉਣ। ਇਸ ਤੋਂ ਬਿਨਾਂ ਕਿਸੇ ਮਰੀਜ਼ ਦਾ ਆਪਰੇਸ਼ਨ ਨਹੀਂ ਹੋਵੇਗਾ। ਵਿਸ਼ੇਸ਼ ਸਹਿਯੋਗ ਸੰਤ ਰਿਸ਼ੀ ਰਾਮ ਜੀ ਜਲਾਲ ਵਾਲੇ ਵੱਲੋਂ ਬਾਬਾ ਕਾਲਾ ਮੈਹਿਰ ਚੈਰੀਟੇਬਲ ਸੁਸਾਇਟੀ, ਬੀੜ ਸਿੱਖਾਂ ਵਾਲਾ, ਫਰੀਦਕੋਟ। ਆਓ ਆਪਾਂ ਇਸ ਦੀ ਸੰਪੂਰਨ ਜਾਣਕਾਰੀ ਪ੍ਰਧਾਨ ਸੁਰਿੰਦਰ ਸਿੰਘ ਸੰਧੂ, ਪਿੰਡ ਸਿੱਖਾਂ ਵਾਲਾ ਤੋਂ ਪ੍ਰਾਪਤ ਕਰਦੇ ਹਾਂ।
ਧੰਨ ਧੰਨ ਬਾਬਾ ਕਾਲਾ ਮੈਹਿਰ ਜੀ, ਧੰਨ ਧੰਨ ਬਾਬਾ ਕਾਲਾ ਮੈਹਿਰ ਜੀ। ਅੱਜ ਦੀ ਮੀਟਿੰਗ ਇਹ ਹੈ ਜੀ, ਸਾਡੇ ਗਿਆਰਾਂ ਮਾਰਚ ਨੂੰ ਏਕਮ ਵਾਲੇ ਦਿਨ ਸਾਡੀ ਕਮੇਟੀ ਵੱਲੋਂ, ਸਾਰੀ ਬਾਬਾ ਕਾਲਾ ਮੈਹਿਰ ਕਮੇਟੀ ਵੱਲੋਂ ਅਸੀਂ ਜੋ ਲੋੜਵੰਦ ਹੈ ਉਹਨਾਂ ਦੇ ਮਤਲਬ ਅੱਖਾਂ ਦਾ ਅਸੀਂ ਫ੍ਰੀ ਚੈੱਕਅਪ ਕੈਂਪ ਲਾ ਰਹੇ ਹਾਂ ਜੀ ਗਿਆਰਾਂ ਮਾਰਚ ਦਿਨ ਸੋਮਵਾਰ ਨੂੰ ਏਕਮ ਵਾਲੇ ਦਿਨ। ਅਤੇ ਉਹਦੇ 'ਚ ਮਤਲਬ ਜਿਹੜੇ ਹੈਗੇ ਆ ਗਰੀਬ ਜਿਹੜੇ ਲੋੜਵੰਦ ਆ, ਉਹਨਾਂ ਦੇ ਐਨਕਾਂ ਵੀ ਫ੍ਰੀ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ ਅਤੇ ਉਹਨਾਂ ਦੇ ਲੈਂਜ ਵੀ ਬਿਲਕੁਲ ਫ੍ਰੀ ਦਿੱਤੇ ਜਾਣਗੇ। ਸੋ ਇਹ ਬੇਨਤੀ ਹੈ ਵੀ ਜਿਹੜੇ ਜਿਹੜੇ ਵੀ ਲੋੜਵੰਦ ਮਰੀਜ਼ ਆਉਣੇ ਆ, ਉਹਨਾਂ ਨੂੰ ਬੇਨਤੀ ਹੈ ਕਿ ਨੌ ਤੋਂ ਇੱਕ ਵਜੇ ਤੱਕ ਇਹ ਕੈਂਪ ਚੱਲੂਗਾ। ਸੋ ਜਿਹੜੇ ਜਿਹੜੇ ਵੀ ਮਰੀਜ਼ ਇਹਨਾਂ ਨੇ ਆਉਣਾ, ਉਹਨਾਂ ਨੇ ਆਪਦੇ ਆਧਾਰ ਕਾਰਡ ਦੀ ਫੋਟੋ ਕਾਪੀ ਜ਼ਰੂਰ ਨਾਲ ਲੈ ਕੇ ਆਉਣੀ ਹੈ। ਅਤੇ ਜਿਹੜਾ ਕੋਈ ਹਾਈ ਬਲੱਡ ਪ੍ਰੈਸ਼ਰ, ਜਿਹਦਾ ਜ਼ਿਆਦਾ ਬਲੱਡ ਪ੍ਰੈਸ਼ਰ ਵਧਿਆ ਹੋਊਗਾ ਜਾਂ ਸ਼ੂਗਰ ਜ਼ਿਆਦਾ ਹੋਊਗੀ, ਉਹਦੇ ਆਪਰੇਸ਼ਨ ਨਹੀਂ ਹੋਣੇ। ਪਹਿਲਾਂ ਚੈੱਕਅਪ ਕਰਾਂਗੇ, ਜਿੰਨਾ ਵੀ ਮਰੀਜ਼ ਉਹਨਾਂ ਚੋਂ ਨਿਕਲਣਗੇ, ਜਿਨ੍ਹਾਂ ਨੂੰ ਐਨਕਾਂ ਦੀ ਲੋੜ ਉਹ ਐਨਕਾਂ ਫ੍ਰੀ, ਜਿਨ੍ਹਾਂ ਨੂੰ ਦਵਾਈਆਂ ਨਾਲ ਸਰਦਾ ਹੋਵੇ ਦਵਾਈਆਂ ਫ੍ਰੀ, ਜਿਨ੍ਹਾਂ ਦੇ ਲੈਂਜ ਪੈਂਦਾ ਹੋਇਆ ਉਹਨਾਂ ਨੂੰ ਲੈਂਜ ਇੱਥੋਂ ਲਿਜਾ ਕੇ ਜੈਤੋ ਜਿਹੜੇ ਸੰਤ ਜਲਾਲ ਵਾਲੇ ਆ, ਉਹਨਾਂ ਦੀ ਜਿਹੜੀ ਟੀਮ ਹੈ ਡਾਕਟਰਾਂ ਦੀ, ਤੁਹਾਨੂੰ ਪਤਾ ਹੀ ਹੈ ਸਾਰੀ, ਬਹੁਤ ਵਧੀਆ ਟੀਮ ਹੈ, ਬੜੇ ਲੰਮੇ ਸਮੇਂ ਤੋਂ ਉਹ ਅੱਖਾਂ ਦਾ ਆਪਰੇਸ਼ਨ ਚ ਕਰਦੇ ਆ। ਅਤੇ ਡ ਜਲਾਲ ਵਾਲੇ ਡਾਕਟਰਾਂ ਦੀ ਟੀਮ ਇੱਥੇ ਆਵੇਗੀ। ਉਹ ਤਿੰਨ ਡਾਕਟਰ ਆ ਇੱਥੇ, ਕਾਫੀ ਮਾਹਰ ਆ ਤਿੰਨੇ ਡਾਕਟਰ, ਤਿੰਨਾਂ ਡਾਕਟਰਾਂ ਦੀ ਟੀਮ ਨਾਲ ਹੋਊ ਉਹਨਾਂ ਦੇ। ਉਹਨਾਂ ਨੇ ਆ ਕੇ ਚੈੱਕਅਪ ਕਰਕੇ ਜਿਹੜੇ ਜਿਹੜੇ ਲੈਂਜ਼ਾਂ ਦੇ ਪੈਣ ਵਾਲੇ ਮਰੀਜ਼ ਹੋਣਗੇ, ਉਹਨਾਂ ਨੂੰ ਬਾਏ ਬੱਸ ਅਸੀਂ ਉੱਥੇ ਜੈਤੋ ਲੈ ਕੇ ਜਾਵਾਂਗੇ। ਉਹਨਾਂ ਦਾ ਆਪਰੇਸ਼ਨ ਬੜਾ ਵੱਡਾ ਹਸਪਤਾਲ ਜਲਾਲ ਵਾਲੇ ਸੰਤਾਂ ਦਾ, ਉੱਥੇ ਆਪਰੇਸ਼ਨ ਕਰਕੇ ਉੱਥੇ ਲੰਗਰ ਪਾਣੀ ਦਾ ਵੀ ਫ੍ਰੀ ਹੋਊਗਾ, ਰਹਿਣ ਦਾ ਵੀ ਫ੍ਰੀ ਪ੍ਰਬੰਧ ਹੋਊਗਾ। ਅਗਲੇ ਦਿਨ ਸੁਬਾਹ ਫਿਰ ਉੱਥੋਂ ਜਿਹੜਾ ਹੈਗਾ ਉੱਥੋਂ ਲਿਆ ਕੇ ਫਿਰ ਦੁਬਾਰਾ ਬਾਬੇ ਕਾਲਾ ਮੈਹਿਰ ਜੀ ਦੇ ਮੱਠ 'ਤੇ ਇੱਥੇ ਹੀ ਛੱਡਿਆ ਜਾਊਗਾ। ਇੱਥੋਂ ਫਿਰ ਅਸੀਂ ਘਰ ਘਰ ਜਿਹੜੇ ਮਰੀਜ਼ ਜਿੱਥੇ ਜਿਵੇਂ ਜਿਵੇਂ ਹੋਣਗੇ, ਉਹਨਾਂ ਨੂੰ ਜੇ ਕੋਈ ਆਪਦੀ ਆਪ ਜਾਣ ਵਾਲਾ ਹੋਇਆ ਤਾਂ ਉਹ ਆਪਦੀ ਆਪ ਜਾ ਸਕਦਾ, ਨਹੀਂ ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾ ਕੇ ਆਵਾਂਗੇ ਜੀ। ਲੰਗਰ ਪਾਣੀ ਦਾ ਪ੍ਰਬੰਧ ਇੱਥੇ ਵੀ ਫ੍ਰੀ ਹੈ ਜੀ, ਉੱਥੇ ਵੀ ਲੰਗਰ ਪਾਣੀ ਦਾ ਪ੍ਰਬੰਧ ਸਾਰਾ ਫ੍ਰੀ ਹੋਊਗਾ ਜੀ। ਦੁਬਾਰਾ ਫਿਰ ਸਾਰੇ ਜਿਹੜੇ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਮੈਂ ਦੁਬਾਰਾ ਫਿਰ ਯਾਦ ਦਿਵਾਉਣਾ ਕਿ ਗਿਆਰਾਂ ਮਾਰਚ ਦਿਨ ਸੋਮਵਾਰ ਦੋ ਹਜ਼ਾਰ ਚੌਵੀ ਨੂੰ ਏਕਮ ਵਾਲੇ ਦਿਨ ਬਾਬਾ ਜੀ ਦੇ ਮਠ 'ਤੇ ਇੱਥੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗੂਗਾ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਨੌ ਵਜੇ ਤੋਂ ਇੱਕ ਵਜੇ ਤੱਕ ਇਹ ਕੈਂਪ ਲੱਗੂਗਾ ਤੇ ਨੌ ਵਜੇ ਤੋਂ ਲੈ ਇੱਕ ਵਜੇ ਤੱਕ ਪਹੁੰਚਣ ਦੀ ਕਿਰਪਾਲਤਾ ਕਰਨ। ਬੇਨਤੀ ਹੈ ਜੀ, ਇੱਕ ਵਜੇ ਤੋਂ ਬਾਅਦ ਜੇ ਕੋਈ ਮਰੀਜ਼ ਆਊਗਾ, ਫਿਰ ਉਹਦਾ ਚੈੱਕਅਪ ਨਹੀਂ ਹੋਣਾ। ਉਹਨੂੰ ਬੇਨਤੀ ਹੈ ਕਿ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਮਰੀਜ਼ ਜਿਹੜੇ ਸਾਰੇ ਆਪਦੇ ਜਿਹੜਾ ਆਧਾਰ ਕਾਰਡ ਦੀ ਫੋਟੋ ਕਾਪੀ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨ ਧੰਨ ਬਾਬਾ ਕਾਲਾ ਮੈਹਿਰ ਜੀ, ਧੰਨ ਧੰਨ ਬਾਬਾ ਕਾਲਾ ਮੈਹਿਰ ਜੀ।